ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਦੀ ਆਨਲਾਈਨ ਸ਼ਾਪਿੰਗ ਦੇ ਵਿੱਚ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਗਰਮੀ 'ਚ ਪਾਉਣ ਵਾਲੇ ਆਲ ਓਵਰ ਸੂਟ। ਇਹ ਜਿਹੜੇ ਸਾਰੇ ਸੂਟ ਅੱਜ ਦੀ ਵੀਡੀਓ ਵਿੱਚ ਦਿਖਾਏ ਜਾਣ ਵਾਲੇ, ਇਹ ਸਾਰੇ ਸੂਟ ਕਾਟਨ ਦੇ ਰਹਿਣਗੇ ਤੇ ਜਿਹੜੀ ਕਾਟਨ ਹੋਊਗੀ, ਉਹ ਵਧੀਆ ਕੁਆਲਿਟੀ ਦੀ ਕਾਟਨ ਹੋਵੇਗੀ। ਤੇ ਇਹ ਸੂਟ ਜਿਵੇਂ ਤੁਸੀਂ ਦੇਖ ਰਹੇ ਹੋ, ਫਸਟ ਸੂਟ ਇਹ ਸਕਾਈ ਜੇ ਕਲਰ ਦੇ ਉੱਪਰ ਬਣਿਆ ਹੋਇਆ, ਜਿਹੜਾ ਇਹਦਾ ਬੇਸ ਹੈ ਇਹ ਸਕਾਈ ਕਲਰ ਹੈ ਤੇ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਛੋਟੀ ਬੂਟੀ ਦਾ ਜਿਹੜਾ ਇਹਦਾ ਪ੍ਰਿੰਟ ਬਣਿਆ ਹੋਇਆ ਪਿੰਕ ਤੇ ਬਲੂ ਕਲਰ ਦੇ ਨਾਲ, ਜਿਹੜਾ ਇਹਦੇ ਉੱਪਰ ਜਿਹੜਾ ਛੋਟੀ ਛੋਟੀ ਬੂਟੀ ਦਾ ਜਿਹੜਾ ਪ੍ਰਿੰਟ ਹੈ ਤੇ ਸੂਟ ਬਹੁਤ ਸੋਹਣਾ ਪ੍ਰਿੰਟ ਹੈਗਾ। ਤੇ ਇਹ ਸੂਟ ਤੁਸੀਂ ਲੇਸ ਵਰਕ ਦੇ ਨਾਲ ਜਿੱਦਾਂ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਇਦਾਂ ਦਾ ਪ੍ਰਿੰਟ ਰਹੇਗਾ ਸੂਟ ਦਾ। ਨੈਕਸਟ ਸੂਟ ਜਿਹੜਾ ਹੈ, ਇਹਦਾ ਕਲਰ ਵੀ ਬਹੁਤ ਪਿਆਰਾ ਮਸਟਰਡ ਜਿਹਾ ਕਲਰ ਹੈ ਇਹ ਤੇ ਇਹਦੇ ਵਿੱਚ ਇਦਾਂ ਦੀ ਫਲਾਵਰ ਪ੍ਰਿੰਟਿੰਗ ਹੋਈ ਵੀ ਆ। ਤੇ ਇਹ ਜਿਹੜੀ ਕਾਟਨ ਹੈ, ਇਹ ਬਹੁਤ ਫਾਈਨ ਵਾਲੀ ਕਾਟਨ ਰਹੇਗੀ। ਇਹ ਸੂਟ ਜਿੱਦਾਂ ਕਿ ਬਾਹਰ ਅੰਦਰ ਪਾਉਣ ਵਾਲੇ ਸੂਟ ਰਹਿਣਗੇ, ਜਿੱਦਾਂ ਕਿ ਗੁਰਦੁਆਰਾ ਸਾਹਿਬ, ਮਾਰਕੀਟ ਵਗੈਰਾ ਪਾਉਣ ਵਾਸਤੇ ਸੂਟ ਤੁਹਾਨੂੰ ਇਹ ਬਹੁਤ ਹੀ ਸੂਟੇਬਲ ਰਹਿਣਗੇ। ਤੇ ਤੁਸੀਂ ਇਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹੜਾ ਮਸਟਰਡ ਕਲਰ ਦਾ ਇਹਦਾ ਜਿਹੜਾ ਬੇਸ ਹੈ, ਇਹਦੇ ਵਿੱਚ ਕਾਫੀ ਕਲਰਾਂ ਦੇ ਫਲਾਵਰ ਆ। ਤੁਸੀਂ ਦੁਪੱਟਾ ਜਿਹੜਾ ਇਹਦੇ ਨਾਲ ਆਪਣੀ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕਰਵਾ ਸਕਦੇ ਹੋ। ਬੇਸ ਨਾਲ ਦਾ ਦੁਪੱਟਾ ਵੀ ਕਰਵਾ ਸਕਦੇ ਹੋ ਤੇ ਡਬਲ ਡਾਈ ਕਰਵਾਉਣਾ ਤਾਂ ਤੁਸੀਂ ਇਹਨਾਂ ਦੇ ਵਿੱਚ ਕਾਫੀ ਕਲਰ ਆ, ਜਿਹੜਾ ਵੀ ਕਲਰ ਤੁਹਾਨੂੰ ਅੱਛਾ ਲੱਗੇ ਉਸ ਕਲਰ ਦਾ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਸਾਡੇ ਤੋਂ ਦੁਪੱਟਾ ਲੈਣਾ ਚਾਹੁੰਦੇ ਆ ਤਾਂ ਤੁਸੀਂ ਨਾਲ ਇਹਦੇ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਕੇ ਸੂਟ, ਪ੍ਰੋਪਰ ਰੈਡੀ ਸੂਟ ਤੁਸੀਂ ਲੈ ਸਕਦੇ ਹੋ। ਸੂਟ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਤੇ ਇਹ ਨੈਕਸਟ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਪਿਆਰਾ ਜਿਹਾ ਸਟੀਲ ਗ੍ਰੇ ਕਲਰ ਹੈ। ਤੁਸੀਂ ਦੇਖ ਸਕਦੇ ਹੋ ਡਿਜੀਟਲ ਪ੍ਰਿੰਟ ਇਹਦੇ ਉੱਪਰ ਜਿਹੜਾ ਹੋਇਆ ਵਾ ਤੇ ਬਹੁਤ ਹੀ ਪਿਆਰਾ ਜਿਹੜਾ ਇਹਦਾ ਪ੍ਰਿੰਟਿੰਗ ਹੋਈ ਵੀ ਆ। ਸਟੀਲ ਗ੍ਰੇ ਕਲਰ ਦੇ ਉੱਪਰ ਵੇਖੋ, ਪੀਚ, ਪਿੰਕ, ਗ੍ਰੇ ਕਲਰ ਦਾ ਤੇ ਯੈਲੋ ਕਲਰ ਦੇ ਇਹਦੇ ਵਿੱਚ ਜਿਹੜੀ ਪ੍ਰਿੰਟਿੰਗ ਹੈ। ਤੇ ਇਹਦੇ ਨਾਲ ਪਿੰਕ ਪੀਚ ਕਲਰ ਦਾ ਜਾਂ ਪਿੰਕ ਕਲਰ ਦਾ ਤੁਸੀਂ ਮਤਲਬ ਦੁਪੱਟਾ ਕਰਵਾ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ ਰਹੇਗੀ ਤੇ ਸਟੱਫ ਜਿਹੜਾ ਇਹਦਾ ਬਹੁਤ ਹੀ ਵਧੀਆ ਵਾਲਾ ਸਟੱਫ, ਮਤਲਬ ਇਹਦੇ ਉੱਪਰ ਬੁਰ ਵਗੈਰਾ ਨਹੀਂ ਆਵੇਗੀ ਕਾਟਨ ਦੇ ਉੱਪਰ। ਇਹ ਬਹੁਤ ਫਾਈਨ ਕੁਆਲਿਟੀ ਦੀ ਜਿਹੜੀ ਕਾਟਨ ਲੱਗੀ ਹੋਈ ਹੈ, ਲਵਲੀਨ ਬ੍ਰਾਂਡ ਆ ਜਿਹੜੀ ਵੀ ਕਾਟਨ ਮਤਲਬ ਹੈ। ਇਹ ਨੈਕਸਟ ਸੂਟ ਤੁਸੀਂ ਦੇਖ ਰਹੇ ਹੋ ਜਿਹੜਾ, ਇਹ ਸਕਿਨ ਕਲਰ ਦੇ ਉੱਪਰ ਆ। ਇਹਦੀ ਪ੍ਰਿੰਟਿੰਗ ਵੀ ਜਿਹੜੀ ਹੈ ਡਿਜੀਟਲ ਪ੍ਰਿੰਟ ਦਾ ਵੀ ਸੂਟ ਹੈ। ਸੈਲਫ ਦੇ ਉੱਪਰ ਜਿਹੜਾ ਇਹ ਮਤਲਬ ਫਲਾਵਰ ਪ੍ਰਿੰਟਿੰਗ ਹੋਈ ਵੀ ਹੈ, ਦੇਖ ਰਹੇ ਹੋ ਤੁਸੀਂ ਇਦਾਂ।
ਨੈਕਸਟ ਸੂਟ ਜਿਹੜਾ ਇਹ ਪੀਚ ਕਲਰ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਹੈ। ਇਹਦਾ ਤੁਸੀਂ ਦੇਖ ਰਹੇ ਹੋ ਜਿਹੜਾ ਇਹਦੀ ਵੀ ਜਿਹੜੀ ਪ੍ਰਿੰਟਿੰਗ ਹੈ ਬਹੁਤ ਪਿਆਰੀ ਹੈ, ਮਤਲਬ ਸੋਬਰ ਜਿਹਾ ਕਲਰ ਹੈ ਜਿਹੜਾ ਇਹ ਸੂਟ ਦਾ, ਤੇ ਡਿਜ਼ਾਈਨਿੰਗ ਵੀ ਜਿਹੜੀ ਇਹਦੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਨੈਕਸਟ ਸੂਟ ਜਿਹੜਾ ਇਸ ਸਕਾਈ ਕਲਰ ਦੇ ਉੱਪਰ ਜਿਹੜਾ ਹੈ ਯੈਲੋ ਤੇ ਗ੍ਰੀਨ ਕਲਰ ਦੀ ਜਿਹੜੀ ਇਦਾਂ ਫਲਾਵਰ ਬਣੇ ਹੋਏ ਆ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਤੇ ਇਹ ਜਿਹੜੇ ਸੂਟ ਆ ਤੁਸੀਂ ਲੇਸ ਵਰਕ ਦੇ ਨਾਲ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਹੁਣ ਜਿਹੜੇ ਸੂਟ ਗਰਮੀ ਦੇ ਵਿੱਚ ਪਾਉਣ ਵਾਲੇ ਸੂਟ ਹੁੰਦੇ, ਇਹਨਾਂ ਦੇ ਉੱਪਰ ਲੇਸ ਦੇ ਨਾਲ ਜਿੱਦਾਂ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਤੁਸੀਂ ਇਹ ਸੂਟਾਂ ਨੂੰ ਰੈਡੀ ਕਰਵਾ ਕੇ ਤੁਸੀਂ ਸਾਡੇ ਤੋਂ ਸੂਟ ਜਿਹੜੇ ਰੈਡੀ ਕਰਵਾ ਕੇ ਵੀ ਲੈ ਸਕਦੇ ਹੋ। ਇਹ ਨੈਕਸਟ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਬਹੁਤ ਸੋਹਣੇ ਪ੍ਰਿੰਟ ਦਾ, ਛੋਟੀ ਛੋਟੀ ਬੂਟੀ ਵਿੱਚ ਬਣੀ ਹੋਈ ਹੈ ਤੇ ਬਹੁਤ ਹੀ ਲਾਈਟ ਜਿਹਾ ਕਲਰ ਤੇ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਦੇ ਨਾਲ ਇਹ ਸੂਟ ਹੈ। ਨੈਕਸਟ ਸੂਟ ਜਿਹੜਾ ਇਹ ਅਨੀਅਨ ਪਰਪਲ ਸ਼ੇਡ ਦੇ ਉੱਪਰ ਜਿਹੜਾ ਹੈ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ ਛੋਟੀ ਛੋਟੀ ਬੂਟੀ ਜਿਹੜੀ ਥੋੜੀ ਡਾਰਕ ਪਰਪਲ ਦੇ ਨਾਲ ਛੋਟੀ ਛੋਟੀ ਇਹਦੇ ਉੱਪਰ ਵਾਈਟ ਤੇ ਪਰਪਲ ਦੇ ਨਾਲ ਇਦਾਂ ਬੂਟੀ ਬਣੀ ਹੋਈ ਹੈ। ਤੇ ਕਾਟਨ ਜਿਹੜੀ ਇਹ ਬਹੁਤ ਹੀ ਫਾਈਨ ਕੁਆਲਿਟੀ ਦੀ ਜਿਹੜੀ ਕਾਟਨ ਹੈ। ਨੈਕਸਟ ਸੂਟ ਜਿਹੜਾ ਹੈ, ਇਹ ਸੂਟ ਦੀ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ, ਦੇਖ ਸਕਦੇ ਹੋ ਤੁਸੀਂ। ਆਫ ਵਾਈਟ ਦੇ ਉੱਪਰ ਇਦਾਂ ਪਿੰਕ ਕਲਰ ਦੀ, ਲਾਈਟ ਪਿੰਕ ਕਲਰ ਦੀ ਇਦਾਂ ਪ੍ਰਿੰਟਿੰਗ ਹੈ। ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਉਹਦਾ ਇੱਕ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਸਾਡੇ ਸਕਰੀਨ ਉੱਪਰ ਦਿੱਤੇ ਹੋਏ WhatsApp number ਉੱਪਰ ਤੁਸੀਂ ਮੈਸੇਜ ਸੈਂਡ ਕਰਕੇ ਸਾਡੇ ਨਾਲ ਕਾਲ ਜਾਂ ਮੈਸੇਜ ਤੇ ਗੱਲ ਕਰ ਸਕਦੇ ਹੋ। ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਸਾਡੇ ਚੈਨਲ Reet Creation ਦੇ ਨਾਲ ਜੁੜੇ ਰਹਿਣਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ। ਧੰਨਵਾਦ, ਰੱਬ ਰਾਖਾ।